ਆਪਣੇ ਸੇਵਕ ਕੀ ਆਪੈ ਰਾਖੈ, ਆਪੈ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਤੁਸੀਂ ਦੇਖ ਸਕਦੇ ਹੋ ਕਿ ਅਜਿਹੇ ਮਹਾਂਪੁਰਸ਼ ਵੀ ਹੁੰਦੇ ਨੇ। ਜਿਹੜੀਆਂ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਨੇ ਬਾਬਾ ਰਾਜਾ ਸਿੰਘ ਜੀ ਕਲਝਰਨੀ ਵਾਲੇ ਬਠਿੰਡਾ ਤੋਂ, ਜਿਨ੍ਹਾਂ ਨੇ 48 ਘੰਟਿਆਂ ਤੱਕ ਇੱਕੋ ਚੌਂਕੜਾ ਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ। ਆਪਣੇ ਸੇਵਕ ਕੀ ਆਪੈ ਰਾਖੈ, ਆਪੈ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਤੁਸੀਂ ਦੇਖ ਸਕਦੇ ਹੋ ਕਿ ਅਜਿਹੇ ਮਹਾਂਪੁਰਸ਼ ਵੀ ਹੁੰਦੇ ਨੇ। ਜਿਹੜੀਆਂ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਨੇ ਬਾਬਾ ਰਾਜਾ ਸਿੰਘ ਜੀ ਕਲਝਰਨੀ ਵਾਲੇ ਬਠਿੰਡਾ ਤੋਂ, ਜਿਨ੍ਹਾਂ ਨੇ 48 ਘੰਟਿਆਂ ਤੱਕ ਇੱਕੋ ਚੌਂਕੜਾ ਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ। ਆਪਣੇ ਸੇਵਕ ਕੀ ਆਪੈ ਰਾਖੈ, ਆਪੈ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਤੁਸੀਂ ਦੇਖ ਸਕਦੇ ਹੋ ਕਿ ਅਜਿਹੇ ਮਹਾਂਪੁਰਸ਼ ਵੀ ਹੁੰਦੇ ਨੇ। ਜਿਹੜੀਆਂ ਸਕਰੀਨ ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਨੇ ਬਾਬਾ ਰਾਜਾ ਸਿੰਘ ਜੀ ਕਲਝਰਨੀ ਵਾਲੇ ਬਠਿੰਡਾ ਤੋਂ, ਜਿਨ੍ਹਾਂ ਨੇ 48 ਘੰਟਿਆਂ ਤੱਕ ਇੱਕੋ ਚੌਂਕੜਾ ਲਾ ਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਨੇ।